ਸਿੱਖਿਆ ਕ੍ਰਾਂਤੀ ਦਾ ਨਾਅਰਾ ਲੈ ਕੇ ਸੱਤਾ 'ਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦਿੱਲੀ ਮਾਡਲ ਦੀ ਤਰਜ਼ ਤੇ ਸੂਬੇ ਭਰ 'ਚ ਖੋਲ੍ਹੇ ਗਏ 118 School of Eminence ਨੂੰ ਵਿਦਿਆਰਥੀ ਹੀ ਨਹੀਂ ਮਿਲ ਰਹੇ। ਹਾਲਾਤ ਇਹ ਹੈ ਕਿ ਚਾਲੂ ਵਿੱਦਿਅਕ ਸੈਸ਼ਨ ਦੌਰਾਨ ਇਹਨਾਂ ਸਕੂਲਾਂ 'ਚ 11ਵੀਂ ਜਮਾਤ 'ਚ ਦਾਖਲੇ ਲਈ ਤਿੰਨ ਕੌਂਸਲਿੰਗਾਂ ਦੇ ਬਾਵਜੂਦ 6000 ਦੇ ਕਰੀਬ ਸੀਟਾਂ ਖਾਲੀ। SCERT Punjab ਦੇ ਡਾਇਰੈਕਟਰ ਨੇ ਸੂਬੇ ਦੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਤੇ SOE ਦੇ ਮੁਖੀਆਂ ਨੂੰ ਪੱਤਰ ਲਿਖ ਕੇ 15 ਜੁਲਾਈ ਤੱਕ ਇਹਨਾਂ ਸੀਟਾਂ ਤੇ ਦਾਖਲੇ ਮੁਕੰਮਲ ਕਰਨ ਦੇ ਆਦੇਸ਼ ਜਾਰੀ ਕੀਤੇ ਨੇ। ਪੰਜਾਬ ਸਰਕਾਰ ਨੇ ਸਰਕਾਰੀ ਸਕੂਲਾਂ 'ਚ 9ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ ਪੜ੍ਹਦੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਨੀਟ, ਜੇਈ, UPSC ਤੇ ਹੋਰ ਵੱਕਾਰੀ ਕੰਪੀਟੀਸ਼ਨਾਂ ਦੀ ਤਿਆਰੀ ਕਰਵਾਉਣ ਲਈ ਸੂਬੇ ਭਰ 'ਚ School of Eminence ਖੋਲ੍ਹੇ ਨੇ। ਸਰਕਾਰ ਇਹਨਾਂ ਸਕੂਲਾਂ 'ਚ ਪੜ੍ਹਦੇ ਵਿਦਿਆਰਥੀਆਂ ਨੂੰ ਵਧੀਆ ਕੁਆਲਿਟੀ ਦੀਆਂ ਵਰਦੀਆਂ, ਪ੍ਰਾਈਵੇਟ ਸਕੂਲਾਂ ਵਾਂਗ ਟਰਾਂਸਪੋਰਟ ਸਮੇਤ ਹੋਰ ਸਾਰੀਆਂ ਸਹੂਲਤਾਂ ਉਪਲਬਧ ਕਰਵਾ ਰਹੀ ਹੈ। ਸੂਬੇ ਭਰ ਦੇ 118 School of Eminence 'ਚ 11ਵੀਂ ਜਮਾਤ 'ਚ ਦਾਖਲੇ ਲਈ 15,104 ਸੀਟਾਂ ਰੱਖੀਆਂ ਗਈਆਂ ਸਨ। ਚਾਲੂ ਵਿੱਦਿਅਕ ਸੈਸ਼ਨ 'ਚ ਇਹਨਾਂ 'ਚੋਂ 90,044 ਸੀਟਾਂ ਤੇ ਹੀ ਦਾਖਲੇ ਹੋ ਸਕੇ ਨੇ, ਜਦਕਿ 6060 ਸੀਟਾਂ ਹਾਲੇ ਵੀ ਖਾਲੀ ਨੇ। ਇਹਨਾਂ 'ਚੋਂ ਸਰਕਾਰੀ ਸਕੂਲਾਂ ਦੇ ਉਮੀਦਵਾਰਾਂ ਦੀਆਂ 3908 ਤੇ ਪ੍ਰਾਈਵੇਟ ਸਕੂਲਾਂ ਦੇ ਉਮੀਦਵਾਰਾਂ ਦੀਆਂ 2151 ਸੀਟਾਂ ਭਰਨੀਆਂ ਬਾਕੀ ਨੇ। ਮੌਜੂਦਾ ਸਥਿਤੀਆਂ ਨੂੰ ਦੇਖਦਿਆਂ ਡਾਇਰੈਕਟਰ ਪੰਜਾਬ ਨੇ ਸੂਬੇ ਦੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਤੇ SOE ਦੇ ਮੁਖੀਆਂ ਨੂੰ ਪੱਤਰ ਲਿਖ ਕੇ 15 ਜੁਲਾਈ ਤੱਕ ਇਹਨਾਂ ਸੀਟਾਂ ਤੇ ਦਾਖਲੇ ਮੁਕੰਮਲ ਕਰਨ ਦੇ ਆਦੇਸ਼ ਜਾਰੀ ਕੀਤੇ ਨੇ। ਪੱਤਰ ਮੁਤਾਬਕ ਕੌਂਸਲਿੰਗ ਦੌਰਾਨ ਜੇਕਰ ਕਿਸੇ ਵੀ ਕੈਟਾਗਰੀ 'ਚ ਸੀਟਾਂ ਭਰਨ ਲਈ ਉਸੇ ਸਕੂਲ ਦਾ ਕੁਆਲੀਫਾਈ ਵਿਦਿਆਰਥੀ ਉਪਲਬਧ ਨਹੀਂ ਹੁੰਦਾ, ਤਾਂ ਨਾਲ ਲੱਗਦੇ School of Eminence ਜਾਂ ਨਾਲ ਲੱਗਦੇ ਜ਼ਿਲ੍ਹੇ ਦੇ SOE ਦੇ ਉਸੇ ਕੈਟਾਗਰੀ ਦੇ ਕੁਆਲੀਫਾਈ ਵਿਦਿਆਰਥੀ ਨੂੰ ਦਾਖਲ ਕੀਤਾ ਜਾਵੇ। ਇਹ ਵੀ ਕਿਹਾ ਗਿਆ ਹੈ ਕਿ ਇਹ ਸੀਟਾਂ ਉਸੇ ਸ਼੍ਰੇਣੀ ਚੋਂ ਭਰੀਆਂ ਜਾਣ ਜਿਸ ਲਈ ਉਹ ਰਾਖਵੀਆਂ ਨੇ। ਜੇਕਰ ਫਿਰ ਵੀ ਕਿਸੇ ਕਾਰਨ ਸੀਟਾਂ ਨਹੀਂ ਭਰਦੀਆਂ, ਤਾਂ 20% ਜਨਰਲ, 54% SC ਤੇ 26% BC category ਪਾਸੇ। ਇਹਨਾਂ School of Eminence ਜਿੱਥੇ 11ਵੀਂ ਜਮਾਤ ਦੇ ਦਾਖਲਿਆਂ ਨਾਲ ਜੂਝ ਰਹੇ ਨੇ, ਉੱਥੇ ਹੀ ਇਹਨਾਂ ਸਕੂਲਾਂ 'ਚ ਅਧਿਆਪਕਾਂ ਦੀ ਵੀ ਵੱਡੀ ਘਾਟ ਹੈ। ਇਹ ਘਾਟ ਪੂਰਾ ਕਰਨ ਲਈ ਪੰਜਾਬ ਸਰਕਾਰ ਇੱਧਰੋਂ ਉੱਧਰੋਂ ਅਧਿਆਪਕਾਂ ਦੀ ਤਾਇਨਾਤੀ ਕਰਕੇ ਡੰਗ ਟਪਾ ਰਹੀ ਹੈ।